ਸੈਂਟਰ। ਐਨਰਜੀ ਸੈਂਟਰ ਕੀ ਹੈ ਭਲਾ? ਊਰਜਾ ਦਾ ਘਰ, ਜਿੱਥੇ ਐਨਰਜੀ ਬਣਦੀ ਹੈ। ਐਨਰਜੀ, ਤੁਹਾਡੀ ਐਨਰਜੀ। ਔਰ ਸਾਡੀ ਬਾਡੀ ਵਿੱਚ ਇਹ ਸੱਤ ਮੇਨ ਨੇ, ਰੂਟ ਚੱਕਰਾ ਤੋਂ ਲੈ ਕੇ ਕਰਾਊਨ ਚੱਕਰ ਤੱਕ। ਚੱਕਰ ਕਿਉਂਕਿ ਸੱਚੀ ਮੁੱਚੀ ਚੱਕਰ ਹੀ ਨੇ, ਜਿਵੇਂ ਦੀਵਾਲੀ ਤੇ ਚੱਕਰੀ ਹੈਗੀ ਹੈ ਨਾ, ਉਹਦੇ ਵਾਂਗੂ। ਯਾ ਜਿਵੇਂ ਦੀਵਾਲੀ ਵਾਲੀ ਚੱਕਰੀ ਨੂੰ ਆਪਾਂ ਜਦੋਂ ਅੱਗ ਲਗਾਉਂਦੇ ਹਾਂ, ਘੁੰਮਣਾ ਸ਼ੁਰੂ ਕਰਦੀ ਹੈ, ਚੰਗਿਆੜੇ ਨਿਕਲਦੇ ਉਹਦੇ ਵਿੱਚੋਂ। ਇਵੇਂ ਜਿਹੜੇ ਸਾਡੇ ਐਨਰਜੀ ਸੈਂਟਰ ਨੇ, ਇਹ ਜਦੋਂ ਚੱਲਦੇ ਪਏ ਨੇ, ਐਕਟੀਵੇਟਡ ਨੇ, ਨਾ ਨਾ ਸਾਨੂੰ ਉਹਨੂੰ ਅੱਗ ਨਹੀਂ ਕੋਈ ਲਾਉਣੀ ਪੈਂਦੀ ਨਾ, ਉਹਨੂੰ ਐਕਟੀਵੇਟ ਕਿੱਦਾਂ ਕਰਨਾ ਵੀ ਦੱਸਦੇ ਹਾਂ ਆਪਾਂ ਤੁਹਾਨੂੰ। ਪਰ ਹਾਂ, ਜਦੋਂ ਇਹ ਐਕਟੀਵੇਟਡ ਹੋ ਜਾਂਦੇ ਆ ਔਰ ਜਦੋਂ ਇਹ ਘੁੰਮਣਾ ਸ਼ੁਰੂ ਕਰਦੇ ਨੇ ਪ੍ਰੋਪਰਲੀ, ਤਾਂ ਇਹ ਓਨੀ ਹੀ ਖੂਬਸੂਰਤ ਰੌਸ਼ਨੀ ਪੈਦਾ ਕਰ ਰਹੇ ਨੇ ਤੁਹਾਡੇ ਅੰਦਰ ਜਿੰਨੀ ਜ਼ਿਆਦਾ ਇਹ ਹੋਣੀ ਚਾਹੀਦੀ ਹੈ। ਯਾ ਫਿਰ ਸਟ੍ਰੈਸ, ਟੈਨਸ਼ਨ, ਪਰੇਸ਼ਾਨੀਆਂ, ਸਿਹਤ ਦੀਆਂ ਪ੍ਰੋਬਲਮਸ, ਰਿਸ਼ਤੇ ਵਿੱਚ ਪ੍ਰੋਬਲਮਸ, ਹਾਰਟ ਬ੍ਰੇਕਸ ਗੋਨ, ਸਭ ਚਲ ਜਾਂਦੇ ਦੂਰ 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 ਦੂਰ। ਤੁਸੀਂ ਖੁਸ਼, ਖੁਸ਼ਹਾਲ, ਖੁਸ਼ ਤਬੀਅਤ, ਖੁਸ਼ਨੁਮਾ, ਤੁਹਾਡੇ ਰਿਸ਼ਤੇ ਵੀ ਵਧੀਆ। ਫਿਰ ਤੁਸੀਂ ਆਪਣੇ ਆਪ ਨੂੰ ਅਬਿਊਜ਼ ਨਹੀਂ ਕਰਦੇ। ਤੁਹਾਡੇ ਵਿੱਚੋਂ ਕਾਫੀ ਜਣਿਆਂ ਦੇ ਮੈਸੇਜ ਕੀ ਆਉਂਦੇ ਹੁੰਦੇ ਨੇ ਕਿ ਉਹਨਾਂ ਨੂੰ ਪੋਰਨ ਦੀ ਲਤ ਲੱਗੀ ਹੋਈ ਹੈ। ਬਹੁਤ ਕਾਮਨ ਹੈ। ਕਿਉਂ? ਫ੍ਰੀ ਹੈ ਨਾ ਸਾਰੇ ਪਾਸੇ, ਐਕਸੈਸ ਬਹੁਤ ਈਜ਼ੀ ਹੋ ਚੁੱਕਾ ਹੋਇਆ ਉਹਦਾ। ਪਹਿਲਾਂ ਕਦੇ ਲੈਪਟਾਪ ਤੇ ਸੀ ਜਾਂ ਕੰਪਿਊਟਰ ਦੇ ਉੱਤੇ ਹੁੰਦਾ ਸੀ, that was a different story। ਹੁਣ ਤਾਂ ਤੁਹਾਡੇ ਫੋਨ ਦੇ ਉੱਤੇ ਹੀ ਹੈ, so you can just use it anywhere and look at that. ਕੀ ਉਹਦਾ ਕੋਈ ਫਾਇਦਾ ਹੈਗਾ? ਤੁਹਾਡੇ ਵਾਸਤੇ ਮਾੜਾ, ਤੁਹਾਡੀ ਫਿਜ਼ੀਕਲ, ਮੈਂਟਲ, ਇਮੋਸ਼ਨਲ ਸਿਹਤ ਵਾਸਤੇ ਮਾੜਾ, ਐਨਰਜੈਟਿਕ ਸਿਹਤ ਵਾਸਤੇ ਮਾੜਾ, ਸਪਿਰਚੁਅਲ ਸਿਹਤ ਵਾਸਤੇ ਮਾੜਾ, ਆਫ ਕੋਰਸ ਫਾਈਨੈਂਸ਼ੀਅਲ ਵਾਸਤੇ ਤਾਂ ਮਾੜਾ ਹੈਗਾ, because ਜਦੋਂ ਤੁਹਾਡੀ ਐਨਰਜੀ ਲੋ ਹੋ ਗਈ, ਪੈਸਾ ਵੀ ਇੱਕ ਐਨਰਜੀ ਹੈ। ਜਦੋਂ ਤੁਸੀਂ ਤੁਹਾਨੂੰ ਪੋਰਨ ਦੇਖਣ ਦੀ ਆਦਤ ਪੈ ਗਈ, ਤੁਹਾਡਾ ਰੂਟ ਚੱਕਰਾ ਉਸੇ ਵੇਲੇ। ਇਸੇ ਵਾਸਤੇ ਮੈਂ ਇੰਨਾ ਜ਼ਿਆਦਾ ਐਮਫੈਸਿਸ ਦਿੰਦੀ ਹਾਂ, ਇੰਨਾ ਜ਼ਿਆਦਾ ਤੁਹਾਨੂੰ ਜ਼ੋਰ ਦਿੰਦੀ ਹਾਂ ਕਿ ਤੁਸੀਂ ਪੋਰਨ ਦੇਖਣ ਤੋਂ ਆਦਤ ਆਪਣੀ ਪਿੱਛੇ ਕਰੋ।